ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਰ।
ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਆ ਕਹਿੰਦਾ ਮੈਂ। ਨਹੀਂ ਉਹ ਮਾੜਾ
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ
ਦੋ ਮਿੰਟ ਲੰਬਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਦਾ ਉਹਨੇ ਮੁੰਡੇ ਨੂੰ। ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ। ਅੱਛਾ। ਤੇ ਮੈਂ ਤਾਂ ਉੱਪਰ ਸੇ ਦੇਖਿਆ, ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ। ਸਾਡੇ ਮੁੰਡੇ ਦੇ ਹੀ ਮਾਰ।
ਕੋਈ ਮਾਮਲਾ ਨਹੀਂ, ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਇਹਨੇ, ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ
ਕੰਮ ਕਰਦਾ ਸੀ ਜੀ, ਕੱਚੇ ਸੀ।
ਕੰਮ ਤੋਂ ਆਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ?
ਜੱਤੀ ਨਾ ਹੋਏਗਾ।
ਜਿਹਨੇ ਮਾਰੀ ਉਹ ਨਾਂ ਕੀ ਹੈ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ।
ਨਿਹੰਗਾਂ ਨੂੰ ਬਦਨਾਮ
ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉਸ- ਉੱਥੇ ਜਾ ਕੇ ਆਪਣੇ ਹਸਪ- ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਝ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੇ ਭੇਜੇ ਸੋਲਾਂ
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਬਾਣਾ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਾਹਦਾ ਨਿਹੰਗਾ ਨਿਹੰਗਾ ਦਾ ਬਾਣਾ ਬਦਨਾਮ ਕਰਦਾ ਹੈ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਅਜਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ। ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀ?
ਗੁੱਟ ਵੱਢ ਲਵਲੀ ਹੈ ਜੀ।
ਲਵਲੀ।
ਲਵਲੀ, ਲਵਲੀ।
ਮਾਰੀ ਹੈ ਜੀ ਲਵਲੀ ਨਹੀਂ।
ਕੀ ਗੱਲ ਸੀਗੀ?
ਨਮਸਕਾਰ ਜੀ।
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਂ ਕੀ ਇਹਦਾ? ਕਿੱਥੇ ਕਿੱਥੇ ਮਾਰੀਆਂ ਉਹਨੇ?
ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਮੈਂ ਤਾਂ ਦੁਕਾਨ ਤੇ ਖੜਿਆ ਸੀ, ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ।
ਅੱਛਾ, ਕਿਹਦੇ?
ਅਹ ਡਰੈਗਨ ਦੇ ਜੀ।
ਡਰੈਗਨ ਦੇ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗਿਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਢਿਆ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ ਸੀ?
ਇਹ ਵੀ ਦੀ ਸਾਰਾ ਮਹੱਲੇ ਹੀ ਦੀਗਾ ਜੀ।
ਨਿਕਲੇ ਜੀ ਕਿਰਾ ਕਿਰਾਣਾ ਦੁਕਾਨ ਸੇ।
ਹੂੰ।
ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਕ- ਪਹਿਲਾਂ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ। ਗੱਲ
ਤੁਹਾਡਾ ਹਸਪੀਟਲ ਵਿੱਚ ਇੱਥੇ ਆਏ ਸੀ ਜੀ, ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ, ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਦਿੱਤੀ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਤਾਂ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਜੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਰੈਸਟ ਕਰ ਲਵਾਂਗੇ।